ਜਦੋਂ ਨਗਰ ਕੌਂਸਲ ਪੁਨਤੀਨੀਆ ਦੇ ਮੇਅਰ ਤੋਮਬੋਲੀਲੋ ਨੇ ਕਿਹਾ ਕਿ ਨਗਰ ਕੀਰਤਨ ਸਭ ਦਾ ਸਾਂਝਾ ਪੁਰਬ ਹੈ ਅਤੇ ਕੌਂਸਲਰ ਰੀਤਾ ਨੇ ਪੰਜਾਬੀ ਸੂਟ ਪਾ ਸੰਗਤ ਨੂੰ ਦਿੱਤੀ ਪੰਜਾਬੀ ਵਿੱਚ ਵਧਾਈ।
Che è anche la nostra festa, perché la vostra presenza a Pontinia
Italy ਵਿੱਚ ਪਿਛਲੇ ਕਰੀਬ ਤਿੰਨ ਚਾਰ ਦਹਾਕਿਆਂ ਤੋਂ ਮਹਾਨ ਸਿੱਖ ਧਰਮ ਦਾ ਫਲਸਫਾ ਇਟਾਲੀਅਨ ਤੇ ਹੋਰ ਦੇਸ਼ਾਂ ਦੇ ਲੋਕਾਂ ਨੂੰ ਸਮਝਾਉਣ ਤਹਿਤ ਸਿੱਖ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਨੂੰ ਹੁਣ ਲੱਗਦਾ ਹੈ ਕਿ ਬੂਰ ਪੈਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਇਟਲੀ ਦੇ ਬਾਸ਼ਿੰਦਿਆਂ ਨੂੰ ਹਰ ਸਾਲ ਸਜਾਏ ਜਾਂਦੇ ਬਹੁਗਿਣਤੀ ਨਗਰ ਕੀਰਤਨਾਂ ਦੀ ਸਮਝ ਲੱਗਣੀ ਸ਼ੁਰੂ ਹੋ ਗਈ ਹੈ। ਇਟਲੀ ਦੇ ਬਹੁਤੇ ਨਗਰ ਕੀਰਤਨਾਂ ਵਿੱਚ ਪ੍ਰਸ਼ਾਸਨਿਕ ਅਫਸਰ ਸਾਹਿਬਾਨ ਤੋਂ ਇਲਾਵਾ ਸਿਆਸੀ ਆਗੂਆਂ ਦੀ ਆਮਦ ਵੀ ਇਸ ਗੱਲ ਦੀ ਹਾਮੀ ਭਰਦੀ ਹੈ ਕਿ ਮਹਾਨ ਸਿੱਖ ਧਰਮ ਚੜ੍ਹਦੀ ਕਲਾ ਵੱਲ ਹਨ ਤੇ ਉਹ ਦਿਨ ਦੂਰ ਨਹੀਂ ਜਦੋਂ ਇਟਲੀ ਵਿੱਚ ਮਹਾਨ ਸਿੱਖ ਧਰਮ ਨੂੰ ਰਜਿਸਟਰ ਕਰਵਾਉਣ ਦੇ ਇਤਿਹਾਸਕ ਫੈਸਲੇ ਦੀ ਸੰਪੂਰਨਤਾ ਮੌਕੇ ਗੁਰਫਤਿਹ ਸਿੱਖ ਸੰਗਤਾਂ ਜੈਕਾਰੇ ਨਾਲ ਬੁਲਾਉਣਗੀਆਂ। ਇਟਲੀ ਵਿੱਚ ਮਹਾਨ ਸਿੱਖ ਧਰਮ ਨੂੰ ਰਜਿਸਟਰਡ ਕਰਵਾਉਣ ਵਿੱਚ ਇਕੱਲੀ ਸਿੱਖ ਸੰਗਤ ਹੀ ਨਹੀਂ, ਸਗੋਂ ਇਟਾਲੀਅਨ ਲੋਕ ਵੀ ਮੋਢੇ ਨਾਲ ਮੋਢਾ ਜੋੜਨ ਲਈ ਲਾਮਬੰਦ ਹੋ ਰਹੇ ਹਨ, ਜਿਸ ਦੀਆਂ ਕਈ ਉਦਾਹਰਨਾਂ ਹਨ, ਪਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਜ਼ਾ ਮਿਸਾਲ ਲਾਸੀਓ ਸੂਬੇ ਦੇ ਜ਼ਿਲ੍ਹਾ ਲਾਤੀਨਾ ਅਧੀਨ ਆਉਂਦੇ ਗੁਰਦੁਆਰਾ ਸਾਹਿਬ ਸਿੰਘ ਸਭਾ ਪੁਰਾਣੀ ਇਮਾਰਤ ਪੁਨਤੀਨੀਆ ਦੀ, ਜਿੱਥੇ ਖਾਲਸਾ ਪੰਥ ਦੇ ਸਾਜਨਾ ਦਿਵਸ ਸਮਰਪਿਤ ਸਜੇ ਨਗਰ ਕੀਰਤਨ ਦੀ ਸਟੇਜ ਤੋਂ ਨਗਰ ਕੌਂਸਲ ਪੁਨਤੀਨੀਆ ਦੇ ਮੇਅਰ ਅਲੀਜ਼ੀਓ ਤੋਮਬੋਲੀਲੋ ਨੇ ਹਾਜ਼ਰ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਵਧਾਈ ਦਿੱਤੀ। ਉੱਥੇ ਇਹ ਵੀ ਕਿਹਾ ਕਿ ਤਿਉਹਾਰ ਸਿਰਫ ਤੁਹਾਡਾ ਹੀ ਨਹੀਂ, ਉਹਨਾਂ ਦਾ ਵੀ ਹੈ ਤੇ ਇਸ ਲਈ ਇਹ ਸਭ ਦਾ ਸਾਂਝਾ ਪੁਰਬ ਹੈ, ਜਿਸ ਲਈ ਸਭ ਨੂੰ ਮੁਬਾਰਕਾਂ ਤੇ ਸਭ ਨੂੰ ਰਲ ਮਿਲ ਮਨਾਉਣਾ ਚਾਹੀਦਾ ਹੈ। ਇਸ ਮੌਕੇ ਨਗਰ ਕੌਂਸਲ ਪੁਨਤੀਨੀਆ ਦੀ ਕੌਂਸਲਰ ਮੈਡਮ ਮਰੀਆ ਰੀਤਾ, ਜਿਹੜੀ ਕਿ ਇੱਕ ਨਾਮੀ ਵਕੀਲ ਵੀ ਹਨ, ਇਸ ਨਗਰ ਕੀਰਤਨ ਪ੍ਰਤੀ ਆਪਣੀ ਸ਼ਰਧਾ ਤੇ ਸਤਿਕਾਰ ਪ੍ਰਗਟ ਕਰਦਿਆਂ ਜਿੱਥੇ ਵਿਸ਼ੇਸ਼ ਤੌਰ ਤੇ ਪੰਜਾਬੀ ਸੂਟ ਪਾ ਕੇ ਹਾਜ਼ਰੀ ਭਰੀ, ਉੱਥੇ ਹੀ ਆਪਣੇ ਵੱਲੋਂ ਸੰਗਤਾਂ ਨੂੰ ਪੰਜਾਬੀ ਮਾਂ ਬੋਲੀ ਵਿੱਚ ਵਧਾਈਆਂ ਦਿੰਦਿਆਂ ਕਿਹਾ ਕਿ ਉਹ ਨਗਰ ਕੌਂਸਲ ਪੁਨਤੀਨੀਆ ਵੱਲੋਂ ਸਭ ਸੰਗਤ ਨੂੰ ਜੀ ਆਇਆਂ ਕਹਿੰਦੀ ਹੈ। ਤੁਸੀਂ ਪੁਨਤੀਨੀਆ ਸ਼ਹਿਰ ਵਿੱਚ ਇਸ ਗੁਰਪੁਰਬ ਨੂੰ ਮਨਾਇਆ, ਇਸ ਲਈ ਤੁਹਾਡਾ ਧੰਨਵਾਦ ਹੈ। ਮੈਡਮ ਮਰੀਆ ਰੀਤਾ, ਜਿਹੜੀ ਕਿ ਭਾਰਤੀ ਕਮਿਊਨਿਟੀ ਦੇ ਸਿੱਖ ਭਾਈਚਾਰੇ ਦੇ ਸਿੱਖ ਧਰਮ ਪ੍ਰਤੀ ਅਥਾਹ ਸ਼ਰਧਾ ਤੇ ਸਤਿਕਾਰ ਰੱਖਦੇ ਹਨ ਤੇ ਮਹਾਨ ਸਿੱਖ ਧਰਮ ਨੂੰ ਸਮਝਣ ਲਈ ਸੰਜੀਦਗੀ ਭਰੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਹਨ, ਗੁਰੂ ਸਾਹਿਬ ਜੀ ਦੇ ਸਤਿਕਾਰ ਵਜੋਂ ਪੰਜਾਬੀ ਸੂਟ ਤੇ ਸਿਰ ਢੱਕ ਕੇ ਹੀ ਨਗਰ ਕੀਰਤਨ ਵਿੱਚ ਪਹੁੰਚੇ ਹੀ ਨਹੀਂ, ਸਗੋਂ ਸਟੇਜ ਉੱਪਰੋਂ ਪੰਜਾਬੀ ਮਾਂ ਬੋਲੀ ਵਿੱਚ ਬੋਲ ਕੇ ਇਸ ਗੱਲ ਨੂੰ ਪ੍ਰਮਾਣਿਤ ਕੀਤਾ ਕਿ ਇਟਾਲੀਅਨ ਭਾਈਚਾਰਾ ਹੁਣ ਭਾਰਤੀ ਸਿੱਖ ਭਾਈਚਾਰੇ ਦਾ ਬਰਾਬਰ ਦਾ ਸਹਿਯੋਗੀ ਹੈ। ਇਸ ਸ਼ਲਾਘਾਯੋਗ ਪਲਾਂ ਮੌਕੇ ਹਾਜ਼ਰ ਸਿੱਖ ਸੰਗਤਾਂ ਵਿੱਚ ਜਿੱਥੇ ਖੁਸ਼ੀ ਦੇਖੀ ਜਾ ਰਹੀ ਸੀ, ਉੱਥੇ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਹੁਣ ਉਹ ਦਿਨ ਦੂਰ ਨਹੀਂ ਜਦੋਂ ਇਟਾਲੀਅਨ ਤੇ ਭਾਰਤੀ ਸਿੱਖ ਭਾਈਚਾਰੇ ਦੇ ਲੋਕ ਰਲ ਮਿਲ ਸਭ ਦਿਨ ਤਿਉਹਾਰ ਮਨਾਉਣਗੇ।
Saluto dell'amministrazione comunale a questa vostra festa, che è anche la nostra festa, perché la vostra presenza a Pontinia è numerosa, vi siete integrati molto bene e questo siamo contenti perché siete una parte attiva nella nostra economia e nella nostra società.
Per cui grazie ancora del vostro impegno nella nostra comunità e con riconoscenza a nome anche degli altri amministratori di tutta la comunità di Pontinia diamo una targa al vostro Sindaco Eligio Tombolillo e l'amministrazione comunale esprimono la loro riconoscenza all'associazione Gurdwara Singh Sabha di Pontinia in occasione della festività del Nagar Kirtan, il sindaco Eligio Tombolillo. Grazie.
ਜੀ ਆਇਆਂ ਨੂੰ ਪੁਨਤੀਨੀਆ ਵਿੱਚ।
Grazie.
Mi Vakil Rita Maria, Mayorship Pontinia Community, Eligio Tombolillo, Mayor Pontinia Community. ਨੂੰ ਪਤਾ ਕਿ ਤੋਜ਼ੀ Italy ਦੇ ਵੱਖ-ਵੱਖ ਹਿੱਸੇ ਵਿੱਚੋਂ ਆਇਆ। ਤੁਹਾਡਾ ਧੰਨਵਾਦ ਯਾਤਰਾ ਕਰਕੇ ਤੁਸੀਂ ਸਾਡੇ ਸ਼ਹਿਰ ਆਏ। ਅਰਸਾਲਾ ਸੀ ਇਸ ਸਟੈਪ ਦੇ ਇਸ ਪਿਆਜ਼ਾ ਵਿੱਚ ਮਿਲਦੇ ਆ ਇੱਕ ਧਾਰਮਿਕ ਸਮਾਗਮ ਜੋ ਇੱਕ ਨਗਰ ਕੀਰਤਨ ਲਈ।
Waheguru.
ਤੇ ਮੈਨੂੰ ਬਹੁਤ ਪਸੰਦ ਚੰਗਾ ਲੱਗਦਾ ਅਤੇ ਤੁਹਾਡਾ ਨਾ ਲੂਣਾ ਮੈਨੂੰ ਤੁਹਾਡੀ ਕਮਿਊਨਿਟੀ ਨਹੀਂ ਬਹੁਤ ਲਗਾਵੇ ਲਗਾਵੇ। ਮੈਂ ਆਪਣੇ ਪ੍ਰੋਫੈਸ਼ਨਲ ਜੁੜੀ ਕੀ ਵਿੱਚ ਬਹੁਤ ਸਾਰੇ ਪਰਿਵਾਰ ਤੇ ਪੁਨਤੀਨੀਆ ਵਿੱਚ ਬੁਲਾਈਵਾਨ। Paramanjit, dove sei? ਤੁਹਾਡਾ ਧੰਨਵਾਦ ਜੋ ਤੁਸੀਂ ਨਿਰਮਾਈ ਲੈ ਕੇ ਆਉਂਦੇ ਤੇਰੰਗ ਤੇ ਸਿੱਖਿਆ ਲਿਖੇ ਜਿਸ ਤਰੀਕੇ ਨਾਲ ਤੁਸੀਂ ਆਪਣਾ ਸਮਾਗਮ ਕਰਦੀ ਬਹੁਤ ਚੰਗਾ ਲੱਗਦਾ। ਬਹੁਤ ਬਹੁਤ ਮੁਬਾਰਕਾਂ ਮੁਬਾਰਕਾਂ। ਇਸ ਸਮਾਗਮ ਦੀ ਕਮੇਟੀ ਨੂੰ ਤੇ ਖਾਸ Association Singh Sabha Pontinia S D. ਧੰਨਵਾਦ।
Grazie, grazie.